ਟਿਕਟ ਹੈਗੀ ਤੁਹਾਡੇ ਕੋਲ? ਕਿੱਥੋਂ ਆਏ ਹੋ? ਫਾਲਤੂ ਦੁਕਾਨ, ਫਾਲਤੂ ਦੁਕਾਨ ਹੈ, ਦੇਖ ਲੈ ਦੁਬਾਰਾ ਫੜ ਕੇ ਅੰਦਰ ਦੇ ਦਵਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਥਾਂ-ਥਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੀਆਂ ਨੇ। ਵੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਉਹਨਾਂ ਦੇ ਵੱਲੋਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਹਰ ਆਏ ਗਏ ਰਾਹਗੀਰ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਵੱਲੋਂ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਰੋਜ਼ਾਨਾ ਯਾਤਰੀਆਂ ਦੀ ਚੈਕਿੰਗ ਕੀਤੀ ਜਾਵੇ, ਜੋ ਵੀ ਸ਼ੱਕੀ ਵਿਅਕਤੀ ਲੱਗਦਾ ਉਸ ਤੋਂ ਪੁੱਛਗਿੱਛ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਸ਼ਾਂਤੀਪੂਰਵਕ ਢੰਗ ਦੇ ਨਾਲ ਇਹ ਚੋਣਾਂ ਕਰਵਾਉਣ ਦੇ ਲਈ, ਸ਼ਾਂਤਪੂਰਵਕ ਮਾਹੌਲ ਬਣਾਉਣ ਦੇ ਲਈ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਇੰਚਾਰਜ ਪੁਲਿਸ ਚੌਂਕੀ ਬੱਸ ਸਟੈਂਡ।
ਸਰ, ਕੀ ਕਿਹਾ ਜਾ ਰਿਹਾ?
ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਸਖਤੀ ਦੇ ਨਾਲ ਸਾਨੂੰ ਸਾਰਾ ਮੈਸੇਜ ਦਿੱਤਾ ਹੈ, ਬਰੀਫ ਕੀਤਾ ਹੋਇਆ ਕਿ ਆਪਣੇ ਬੱਸ ਸਟੈਂਡ ਦੇ ਆਲੇ ਦੁਆਲੇ ਦੀ ਚੈਕਿੰਗ ਤੇ ਹਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਨਿਗਾਹ ਰੱਖਣੀ ਹੈ। ਇਸ ਦੇ ਸੰਬੰਧ ਵਿੱਚ ਅੱਜ ਹਰ ਰੋਜ਼ ਆ ਟੀਮ ORP ਦੀ ਮੇਰੇ ਕੋਲ ਆਉਂਦੀ ਤੇ ਬੜੀ ਸਖਤੀ ਦੇ ਨਾਲ ਚੈਕਿੰਗ ਕਰਾਈ ਜਾਂਦੀ ਆ। ਲੇਡੀਜ਼ ਕੋਲੋਂ ਲੇਡੀਜ਼ ਦੀ ਚੈਕਿੰਗ ਕਰਾਈ ਜਾਂਦੀ ਆ ਤੇ ਜੈਂਟਸ ਜਿੰਨੇ ਵੀ ਆਪਣੇ ਆਉਂਦੇ ਆ ਜਾਂਦੇ ਬੱਸ ਸਟੈਂਡ ਤੇ, ਉਹਨਾਂ ਚੈਕਿੰਗ ਜਿਹੜੀ ਆ ਉਹ ਆਪਣੀ ਬੜੇ ਬਰੀਫ ਦੇ ਨਾਲ ਡੀਪਲੀ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਦੀ।
ਇਲੈਕਸ਼ਨਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਇਹ ਇਲੈਕਸ਼ਨ ਦੇ ਸੰਬੰਧ ਵਿੱਚ ਜੀ, ਇਲੈਕਸ਼ਨ ਦੇ ਸੰਬੰਧ ਵਿੱਚ ਸਾਡਾ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਪੂਰੀ ਇਲੈਕਸ਼ਨ ਵਧੀਆ ਕਰਵਾਉਣ ਦੇ ਵਿੱਚ ਬੜਾ ਮੁਸਤੈਦ ਰਹਿੰਦਾ ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਹਰ ਟਾਈਮ ਟੂ ਟਾਈਮ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ। ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਸਾਰੇ ਕੰਮ ਕਰਦੇ ਹਾਂ। ਸਾਡੀ ਸਾਰੇ ਅੰਮ੍ਰਿਤਸਰ ਦੇ ਵਿੱਚ ਸਾਰੇ ਅਫਸਰ ਸਾਹਿਬਾਨ ਦੀ ਤੇ ਬੱਸ ਸਟੈਂਡ ਦੇ ਮੇਰੇ ਇੰਚਾਰਜ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੂੰ ਹਰ ਇੱਕ ਚੀਜ਼ ਤੇ, ਹਰ ਇੱਕ ਪੁਆਇੰਟ ਤੇ, ਹਰ ਇੱਕ ਸਾਈਡ ਤੇ ਆਪਣੀ ਮੈਂ ਨਿਗਾਹ ਰੱਖ ਸਕਾਂ।
ਅੰਮ੍ਰਿਤਸਰ ਦੇ ਵਿੱਚ ਜਿਹੜੇ ਬੱਸ ਸਟੈਂਡ ਤੇ ਕੈਮਰੇ ਕਿੰਨੇ ਲੱਗੇ, ਉਹਨਾਂ ਨਾਲ ਵੀ ਨਿਗਰਾਨੀ ਰੱਖੀ ਜਾ ਰਹੀ ਹੈ?
ਅੰਮ੍ਰਿਤਸਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਵੱਲੋਂ ਕੈਮਰੇ ਲੱਗੇ ਹੋਏ ਨੇ। ਇਹਨਾਂ ਦਾ ਇੱਕ ਰੂਮ ਬਣਾਇਆ ਹੋਇਆ ਵਾ, ਉੱਥੇ ਹਰ ਇੱਕ ਚੀਜ਼, ਮੈਂ ਵੀ ਉੱਥੇ ਜਾ ਕੇ ਬੈਠਦਾ ਵਾਂ ਕਿ ਜੋ ਕੋਈ ਮਾੜਾ ਅਨਸਰ ਇੱਧਰ ਉੱਧਰ ਘੁੰਮਦਾ ਵਾ, ਅਸੀਂ ਉਹਨੂੰ ਉਸੇ ਵੇਲੇ ਪੁੱਛਗਿੱਛ ਵਾਸਤੇ ਆਪਣੇ ਪੁਲਿਸ ਸਟੇਸ਼ਨ ਬੁਲਾ ਲਈਦਾ ਵਾ। ਹੋਰ ਵੀ ਕੋਈ ਜੇ ਭੈੜਾ ਅਨਸਰ, ਭੈੜਾ ਮੀਨਸ ਵੀ ਕੋਈ ਅਨਸੈਸਰੀ ਅਨਸਰ ਜਿਹੜਾ ਬੱਸ ਦੇ ਵਿੱਚ ਨਹੀਂ ਜਾਣਾ, ਨਹੀਂ ਆਉਣਾ। ਕਈ ਲੋਕਾਂ ਨੂੰ ਆਦਤ ਹੁੰਦੀ ਆ ਕਿ ਬੱਸ ਸਟੈਂਡ ਜਾਈਏ ਆਪਾਂ, ਉੱਥੇ ਬੜਾ ਘੁੰਮੀਏ, ਆਵਾਰਾਗਰਦੀ ਕਰੀਏ। ਇਹੋ ਜਿਹਾ ਇਨਸਾਨ ਕੋਈ ਬੱਸ ਸਟੈਂਡ ਦੇ ਅੰਦਰ ਨਹੀਂ ਰਹਿਣ ਦਿੱਤਾ ਜਾਂਦਾ। ਲੋਕਾਂ ਨੂੰ ਮੇਰੀ ਹਦਾਇਤ ਹੈ, ਬੱਸ ਸਟੈਂਡ ਹੈ, ਇੱਥੇ ਹਰ 1 ਲੱਖ ਬੰਦਾ ਰੋਜ਼ ਆਉਂਦਾ ਹੈ, 10,000 ਬੰਦਾ ਇੱਕ ਘੰਟੇ ਬਾਅਦ ਬਦਲ ਜਾਂਦਾ ਹੈ। ਉਹਨਾਂ ਦੇ ਵਿੱਚ ਬੜੇ ਆਪਣੇ ਬੈਡ ਐਲੀਮੈਂਟਸ ਵੀ ਆਉਂਦੇ ਨੇ, ਉਹ ਐਲੀਮੈਂਟਸ ਨੂੰ ਸਾਡੀ ਨਿਗਾਹ ਉਹਨਾਂ ਦੇ ਉੱਤੇ ਰਹਿੰਦੀ ਆ। ਤੇ ਆਮ ਪਬਲਿਕ ਨੂੰ ਮੇਰੀ ਇੱਕ ਹਦਾਇਤ ਆ, ਇਲੈਕਸ਼ਨ ਨੂੰ ਜਿਵੇਂ ਅਸੀਂ ਹਰ ਇੱਕ ਤਰੀਕੇ ਦੇ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਦੇ ਅਨੁਸਾਰ ਕੰਮ ਕਰਦੇ ਹੋਏ ਅਗਰ ਮਾਹੌਲ ਨੂੰ ਵਧੀਆ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਇਲੈਕਸ਼ਨ ਜਿਹੜੀਆਂ ਉਹ ਬੜੀਆਂ ਪੀਸਫੁਲੀ ਅਸੀਂ ਅੰਮ੍ਰਿਤਸਰ ਆਪਣੇ ਸਾਰੀਆਂ ਕਰਵਾ ਦਈਏ। ਤੇ
ਕਪਲ ਜੀ, ਕਿਹੜੀ ਕਿਹੜੀ ਫੋਰਸ ਵੱਲੋਂ ਚੈਕਿੰਗ ਕੀਤੀ ਗਈ? ਤੁਹਾਡੇ ਨਾਲ ਕਿਹੜੀ ਕਿਹੜੀ ਟੀਮਾਂ ਨੇ?
ਹਾਂ, ORP team ਹੈ ਮੇਰੇ ਨਾਲ, ਜਿਹੜੀ ਇੱਕ ਮੇਰੇ ਨਾਲ ਇਸ ਵੇਲੇ ਸਟੈਂਡ ਨੇ ਤੇ ਮੇਰੇ ਪੁਲਿਸ ਥਾਣੇ ਦੀ, ਪੁਲਿਸ ਸਟੇਸ਼ਨ ਦੀ ਪੁਲਿਸ ਫੋਰਸ ਆ, ਜਿਨ੍ਹਾਂ ਨਾਲ ਆਪਾਂ ਚੈਕਿੰਗ ਕਰਦੇ ਪਏ ਆ। ਪਬਲਿਕ ਨੂੰ ਮੇਰੀ ਹਦਾਇਤ ਹੈ ਵੀ ਆਸੇ-ਪਾਸੇ ਕੋਈ ਵੀ ਗਲਤ ਚੀਜ਼ ਵੇਖੋ, ਕੋਈ ਆਪਣਾ ਬੈਗ ਦੇਖੋ, ਉਹਨੂੰ ਤੁਰੰਤ ਸਾਡੇ ਨੌਲੇਜ ਵਿੱਚ ਲਿਆਓ ਪੁਲਿਸ ਸਟੇਸ਼ਨ ਨੂੰ। ਮੇਰੇ ਇੱਥੇ ਸਾਰੇ ਜਵਾਨ ਫਿਰਦੇ ਰਹਿੰਦੇ ਨੇ, ਉਸ ਵੇਲੇ ਉਹਨਾਂ ਨੂੰ ਨੋਟਿਸ ਲਿਆਓ। ਕੋਈ ਵੀ ਚੀਜ਼, ਬੈਗ ਤੁਹਾਨੂੰ ਕੋਈ ਦਿਖਦਾ ਵਾ, ਉਹ ਮੈਨੂੰ ਦੱਸੋ।
ਠੀਕ ਹੈ ਜੀ।
ਦੱਸਦੀ ਕਿ ਪੁਲਿਸ ਦੇ ਵੱਲੋਂ ਹਰ ਪਾਸੇ ਨਜ਼ਰ ਰੱਖੀ ਜਾ ਰਹੀ ਹੈ। ਜੋ ਵੀ ਸ਼ੱਕੀ ਵਿਅਕਤੀ ਲੱਗਦਾ, ਉਸ ਨੂੰ ਰੋਕ ਕੇ ਉਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਬੈਗ ਵੀ ਫਰੋਲੇ ਜਾ ਰਹੇ ਨੇ। ਇਸ ਸਭ ਵਿਚਾਲੇ ਤਸਵੀਰਾਂ ਹੀ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ। ਉਹਨਾਂ ਕਿਹਾ ਕਿ ਸਖਤ ਹਦਾਇਤਾਂ ਪੁਲਿਸ ਕਮਿਸ਼ਨਰ ਦੇ ਵੱਲੋਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੋ ਵਿਅਕਤੀ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈਣ ਦੇ ਹੁਕਮ ਉਹਨਾਂ ਨੂੰ ਜਾਰੀ ਹੋਏ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.